ਦਿੰਨਾ। ਫਿਰ ਵੀ ਮਹਾਰਾਜ, ਕੋਈ ਇੱਕ ਦਾਤ ਏਦਾਂ ਦੀ ਦੱਸੋ ਜਿਹੜੀ ਤੁਸੀਂ ਜ਼ਿਆਦਾ ਹੀ ਖੁਸ਼ ਹੋਣ ਤੇ ਕਿਸੇ ਨੂੰ ਦਿੰਦੇ ਹੋ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਦਾਤ ਆ ਮੇਰੇ ਕੋਲੇ ਸੁਮੱਤ, ਚੰਗੀ ਸਮਝ, ਚੰਗੀ ਸੂਝ। ਜਿਹੜਾ ਮੈਨੂੰ ਖੁਸ਼ ਕਰ ਲੈਂਦਾ, ਉਹਨੂੰ ਮੈਂ ਚੰਗੀ ਸੂਝ ਬੂਝ ਦੇ ਦਿੰਦਾ ਤੇ ਉਹ ਆਪਣੀ ਸੂਝ ਬੂਝ ਨਾਲ ਬੜਾ ਕੁਝ ਪ੍ਰਾਪਤ ਕਰ ਲੈਂਦਾ। ਤੇ ਮਹਾਰਾਜ ਦੇ ਕੋਲੇ ਸਵਾਲ ਦੂਜਾ ਵੀ ਹਾਜ਼ਰ ਹੋ ਗਿਆ। ਉਸੇ ਸਿੱਖ ਨੇ ਆਖਿਆ, ਕਹਿੰਦਾ, ਮਹਾਰਾਜ, ਹਰ ਚੀਜ਼ ਦਾ ਵਿਪਰੀਤ ਹੁੰਦਾ, ਜੇ ਦਿਨ ਆ ਤੇ ਰਾਤ ਆ, ਜੇ ਦੁੱਖ ਆ ਤੇ ਸੁੱਖ ਵੀ ਹੈਗਾ ਆ। ਤੇ ਮਹਾਰਾਜ, ਜੇ ਤੁਸੀਂ ਕਿਸੇ ਤੇ ਨਾਰਾਜ਼ ਹੋ ਜਾਓ, ਕਿਸੇ ਦੀ ਗਲਤੀ ਏਡੀ ਭਾਰੀ ਹੋਵੇ, ਉਹਦੇ ਤੇ ਤੁਸੀਂ ਪ੍ਰਸੰਨ ਨਾ ਹੋ ਕੇ ਨਾਰਾਜ਼ ਹੋ ਜਾਓ, ਉਹਨੂੰ ਕੀ ਕਰਦੇ ਜੇ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਰਨਾ ਕੀ ਆ, ਮੈਂ ਕਿਹੜਾ ਉਹਦੀ ਲੱਤ ਤੋੜਨੀ ਆ। ਜਿਹਦੇ ਤੇ ਮੈਂ ਨਾਰਾਜ਼ ਹੋ ਜਾਵਾਂ ਨਾ, ਜਿਹੜਾ ਮਾੜੇ ਕਰਮ ਕਰੇ, ਮਹਾਰਾਜ ਕਹਿੰਦੇ, ਮੈਂ ਉਹਦੀ ਮੱਤ ਮਾਰ ਦੇਣਾ, ਮੱਤ। ਤੇ ਜਦੋਂ ਬੰਦੇ ਦੀ ਮੱਤ ਮਰ ਜਾਵੇ ਨਾ, ਜਦੋਂ ਸਮਝ ਖਤਮ ਹੋ ਜਾਵੇ, ਫਿਰ ਆਪਣੇ ਲੀੜੇ ਕੱਪੜੇ ਪਾੜ ਲੈਂਦਾ ਹੈ, ਫਿਰ ਆਪਣੇ ਆਪ ਦੀ ਸੂਝ ਬੂਝ ਖੋਹ ਕੇ ਏਦਾਂ ਦੇ ਕੰਮ ਕਰਦਾ ਵੀ ਜਿਹਦੇ ਤੋਂ ਦੁਨੀਆ ਦੇ ਲੋਕ ਉਹਨੂੰ ਧਰਕਾਰਾਂ ਪਾਉਂਦੇ ਆ। ਹਾਲਤ ਏਦਾਂ ਦੀ ਹੋ ਜਾਂਦੀ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਉਲੱਖਾ ਮਹਾਰਾਜ ਨੇ ਕੀਤਾ ਇਸ ਗੱਲ ਦਾ। ਮਹਾਰਾਜ ਕਹਿੰਦੇ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਜਿਨ੍ਹਾਂ ਦੀ ਮੱਤ ਮਰ ਜਾਂਦੀ ਆ, ਉਹਨਾਂ ਨੂੰ ਫਿਰ ਖਾਲਸਾ ਜੀ ਦਰ ਦਰ ਤੇ ਮੰਗਦਿਆਂ ਭਿਕਸ਼ਾ ਤੱਕ ਵੀ ਨਹੀਂ ਰੱਬ ਲੈਣ ਦਿੰਦਾ। ਲੋਕ ਇੰਨੇ ਕਠੋਰ ਹੋ ਜਾਂਦੇ ਵੀ ਧੱਕੇ ਮਾਰ ਕੇ।